ਬੀਤੀ ਅਠਾਈ ਨਵੰਬਰ ਨੂੰ ਡੇਰਾ ਬਾਬਾ ਨਾਨਕ ਅਧੀਨ ਪੈਂਦੇ ਪੁਲਿਸ ਥਾਣਾ ਕੋਟਲੀ ਸੂਰਤ ਮੱਲੀ ਅੰਦਰ ਪੈਂਦੇ ਪਿੰਡ ਦਰਗਾਬਾਦ ਵਿੱਚ ਗਰਮ ਕੱਪੜੇ ਵੇਚਣ ਵਾਲੇ ਪ੍ਰਵਾਸੀ ਨੌਜਵਾਨ ਨੂੰ ਦੋ ਅਣਪਛਾਤੇ ਮੋਟਰਸਾਈਕਲ ਸਵਾਰਾਂ ਵੱਲੋਂ ਲੁੱਟ ਦੀ ਨੀਅਤ ਨਾਲ ਗੋਲੀ ਮਾਰ ਕੇ ਜ਼ਖਮੀ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਐਸਐਸਪੀ ਬਟਾਲਾ ਅਸ਼ਵਨੀ ਗੋਟੀਵਾਲ ਦੇ ਦਿਸ਼ਾ ਨਿਰਦੇਸ਼ਾਂ ਤੇ ਡੀਐਸਪੀ ਡੇਰਾ ਬਾਬਾ ਨਾਨਕ ਤੇ ਥਾਣਾ ਕੋਟਲੀ ਦੇ ਐਸਐਚਓ ਵੱਲੋਂ ਮਿਲ ਕੇ ਜ਼ਖਮੀ ਨੌਜਵਾਨ ਨੂੰ ਬਚਾਉਣ ਲਈ ਆਪਣੇ ਕੋਲੋਂ ਖਰਚਾ ਕਰਕੇ ਨੌਜਵਾਨ ਦਾ ਗੁਰੂ ਨਾਨਕ ਦੇਵ ਹਸਪਤਾਲ ਤੋਂ ਆਪਰੇਟ ਕਰਵਾਇਆ ਗਿਆ ਸੀ, ਜਿਸ ਨਾਲ ਨੌਜਵਾਨ ਦੀ ਜਾਨ ਬਚੀ। ਪੁੱਤ ਦੀ ਜਾਨ ਬਚਾਉਣ ਵਾਲੇ ਪੁਲਿਸ ਵਾਲਿਆਂ ਦਾ ਧੰਨਵਾਦ ਕਰਨ ਲਈ ਨੌਜਵਾਨ ਦਾ ਪਿਤਾ ਥਾਣੇ ਪਹੁੰਚਿਆ ਤੇ ਧੰਨਵਾਦ ਕੀਤਾ।
ਪੁਲਿਸ ने हमारी बहुत हेल्प की है, हमारा बहुत साथ दिया है, पैसे से, हर तरीके से। हम तो यहाँ है भी नहीं, हम यहाँ है नहीं, लेकिन पुलिस ही उसे लेके गई है और उसमें हॉस्पिटल में एडमिट करा है पुलिस ने ही। हमें तो बाद में पता लगा, हम तो एक दिन बाद में आए। अट्ठाईस तारीख को उसको गोली लगी। हम तो यहाँ से जा रहे थे, हॉस्पिटल से जा रहे थे, जब एसएचओ और डीएसपी पहुँचे हैं, उन्होंने हमारी बहुत हेल्प की है, तो हम रुक गए हैं, यानी हम तो जा रहे कि जी हम यहाँ इलाज नहीं कराते।
अब जो लड़के का ऑपरेट हो गया?
हाँ, ठीक हो गया, ऑपरेट हो गया उसका, बहुत बढ़िया ठीक हो गया। एसएसपी साहब ने इन्होंने यू के बतलाई, डीएसपी ने, एसएसपी ने कि जी ये जो खर्चा उठाएंगे तो एसएसपी उठाएंगे, इन्होंने ही सारा खर्चा दिया है और अब भी पैसे दिए हैं।
जो लोग पंजाब पुलिस को ਮਾੜਾ बोलते हैं, उनको क्या कहना चाहते हो?
देखो जी, हमारे साथ तो बढ़िया हुआ है, हमारे साथ तो हेल्प बढ़िया हुई है। अब एक से तो होते नहीं है हर जगह आदमी, हर तरीके के होते हैं, तो इसलिए हमारे साथ तो व्यवहार ऐसे ही अधिकारी होने चाहिए।
कौन कौन सी मदद की है पंजाब पुलिस ने आपकी?
इन्होंने हर तरीके से मदद की है, जा, जान जान से भी की है कि जब वहाँ वक्त दिया है, कई घंटे ये हमारे वहाँ रहे हैं, डीएसपी और एसएचओ और थानेदार, ये तीनों रहे हैं और इन्हें एसएसपी ने भेजे।
अब तबीयत कैसी है?
अब तबीयत सही है, बढ़िया है तबीयत।
छुट्टी मिल गई कि मिलने वाली है?
अभी छुट्टी नहीं मिली, छुट्टी मिलेगी।
लड़का शादीशुदा था?
लड़का शादीशुदा है, दो बच्चे हैं।
और जो जिन लड़कों ने गोली मारी थी, फिर पंजाब पुलिस को क्या कहना चाहते हैं कि उनको सज़ा मिलनी चाहिए कि नहीं मिलनी चाहिए?
सज़ा तो मिलनी चाहिए जी, नहीं फिर किसी को और को करेंगे, सज़ा तो मिलनी चाहिए।
कितने सालों से जो आपका लड़का है पंजाब में आ रहा था?
पा, पाँच साल से तकरीबन।
ਅਠਾਈ ਤਰੀਕ ਨੂੰ ਸਾਡੇ ਦਰਗਾਬਾਦ ਪਿੰਡ ਦੇ ਵਿੱਚ ਪਹਿਲਾਂ ਤਾਂ ਨਾਮਲੂਮ ਵਿਅਕਤੀ ਸੀ ਕੋਈ, ਜਿਹੜੇ ਸਾਨ ਸੀਗਾ, ਬਾਹਰੋਂ ਯੂਪੀ ਤੋਂ ਆਇਆ, ਉਹਨੂੰ ਉਹਨਾਂ ਮੋਬਾਈਲ ਖੋਹਣ ਦੀ ਨੀਅਤ ਨਾਲ ਜਿਹੜੀ ਉਹਦੇ ਗੋਲੀ ਮਾਰਤੀ ਸੀ। ਅਸੀਂ ਸਭ ਤੋਂ ਪਹਿਲਾਂ ਤਰਜੀਹ ਦਿੱਤੀ ਕਿ ਇਹਦਾ ਇਲਾਜ ਕਰਾਇਆ ਜਾਵੇ। ਇਨਸਾਨੀ ਜਿਹੜਾ ਇੱਕ ਜਿਸਮ ਹੈ, ਇਹਦਾ ਇਲਾਜ ਕਰਾਉਣਾ ਬਹੁਤ ਜ਼ਰੂਰੀ ਸੀ। ਅਸੀਂ ਮਾਨਯੋਗ ਐਸਐਸਪੀ ਸਾਹਿਬ ਸਾਡੇ ਬਟਾਲਾ ਸ਼੍ਰੀ ਮਤੀ ਅਸ਼ਵਨੀ ਗੁਟਿਆਲ ਜੀ ਦੇ ਦੇ ਦਿਸ਼ਾ ਨਿਰਦੇਸ਼ਾਂ ਤੇ ਇਹਦਾ ਇਲਾਜ ਕਰਵਾਇਆ ਤੇ ਜੋ ਵੀ ਹੈਲਪ ਜਿਹੜੀ ਆ ਉਹ ਐਸਐਸਪੀ ਸਾਹਿਬ ਵੱਲੋਂ ਮਿਲੀ, ਅਸੀਂ ਅੱਗੇ ਪ੍ਰੋਵਾਈਡ ਕੀਤੀ ਇਹਨਾਂ ਨੂੰ ਤੇ ਜਿੰਨਾ ਵੀ ਇਲਾਜ ਬਣਦਾ ਸੀ ਅਸੀਂ ਕਰਵਾਇਆ। ਬਾਕੀ ਦੋਸ਼ੀਆਂ ਨੂੰ ਵੀ ਜਿਹੜਾ ਫੜ ਕੇ ਤੇ ਉਹਨਾਂ ਨੂੰ ਆਪਾਂ ਵੱਧ ਤੋਂ ਵੱਧ ਜਿਹੜੀ ਆ ਸਜ਼ਾ ਦਿੱਤੀ ਜਾਏਗੀ ਤੇ ਕ੍ਰਾਈਮ ਤੇ ਕੰਟਰੋਲ ਕੀਤਾ ਜਾਏਗਾ। ਕਿਸੇ ਨੂੰ ਵੀ ਇਹਦੀ ਇਜਾਜ਼ਤ ਨਹੀਂ ਦਿੱਤੀ ਜਾਏਗੀ ਇਸ ਵਜ੍ਹਾ ਜੁਰਮ ਕਰਨ ਦੀ। ਕ੍ਰਾਈਮ ਤੇ ਕੰਟਰੋਲ ਕਰਾਂਗੇ। ਇਹ ਲੈ ਕੇ ਨਾ ਆਪਣੇ ਬੱਚੇ ਨੂੰ ਤੇ ਚੱਲ ਚਲੇ ਸੀ। ਗਰੀਬ ਬੰਦੇ ਸੀਗੇ, ਕਹਿੰਦੇ ਕਿ ਅਸੀਂ ਜਿਹੜਾ ਵਾ ਇਲਾਜ ਨਹੀਂ ਕਰਵਾ ਸਕਦੇ ਤੇ ਉਹਦੀ ਹਾਲਤ ਜਿਹੜੀ ਉਹ ਮਾੜੀ ਸੀਗੀ। ਇਸ ਕਰਕੇ ਅਸੀਂ ਐਸਐਸਪੀ ਸਾਹਿਬ ਜੀ ਨਾਲ ਡਿਸਕਸ ਕੀਤਾ ਤੇ ਉਹਨਾਂ ਨੇ ਸਾਨੂੰ ਦਿਸ਼ਾ ਨਿਰਦੇਸ਼ ਕੀਤੇ ਕਿ ਅਸੀਂ ਸਰਕਾਰਕ ਤੌਰ ਤੇ ਜਿਹੜਾ ਉਹ ਖਰਚਾ ਦੇਵਾਂਗੇ ਤੇ ਇਹਦਾ ਜਿਹੜਾ ਇਲਾਜ ਇੱਥੇ ਕਰਾਇਆ ਜਾਵੇ। ਅੱਜ ਉਹ ਬਿਲਕੁਲ ਤੰਦਰੁਸਤ ਹੈ, ਬਿਲਕੁਲ ਠੀਕ ਹੈ। ਇੱਕ ਦੋ ਦਿਨ ਚ ਉਹਨੂੰ ਜਿਹੜੀ ਆ ਛੁੱਟੀ ਮਿਲ ਜੇਗੀ।
ਤੇ ਸਰ, ਜਿਹੜੇ ਲੋਕਾਂ ਨੂੰ ਮਨ 'ਚ ਸਹਿਮ ਸੀ, ਜਿਹੜੇ ਗਰਮ ਸ਼ਾਲ ਵੇਚਣ ਆਉਂਦੇ ਸੀ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ?
ਅਸੀਂ ਇਹ ਮੈਸੇਜ ਦੇਣਾ ਚਾਹੁੰਦੇ ਕਿ ਕਿਸੇ ਨੂੰ ਵੀ ਪੰਜਾਬ ਦੇ ਵਿੱਚ, ਖਾਸ ਕਰਕੇ ਜਿਹੜਾ ਸਾਡਾ ਮੇਰਾ ਜਿਹੜੇ ਥਾਣੇ ਦਾ ਮੈਂ ਐਸਐਚਓ ਲੱਗਾ, ਨਿਡਰ ਹੋ ਕੇ ਇੱਥੇ ਜਿਹੜਾ ਵਾ ਆਪਣੀ ਮਿਹਨਤ ਮਜ਼ਦੂਰੀ ਕਰਨ। ਕਿਸੇ ਨੂੰ ਕਿਸੇ ਕੋਲੋਂ ਡਰਨ ਦੀ ਲੋੜ ਨਹੀਂ।
ਇਹ 'ਚ ਸਾਰੇ ਕੇਸ 'ਚ ਫਿਰ ਕਿੰਨੇ ਬੰਦੇ ਜਿਹੜੇ ਤੁਸੀਂ ਨਾਮਜ਼ਦ ਕੀਤੇ ਆ, ਕੀ ਉਹਨਾਂ ਦਾ ਨਾਂ?
ਇਹਦੇ ਇਹਦੇ ਵਿੱਚ ਦੋ ਬੰਦੇ ਜਿਹੜੇ ਉਹ ਨਾਮਜ਼ਦ ਹੋਏ ਆ ਤੇ ਉਹਨਾਂ ਦੋਵਾਂ ਨੂੰ ਅਸੀਂ ਫੜ ਕੇ ਤੇ ਜਲਦੀ ਤੋਂ ਜਲਦੀ ਆ ਉਹਨੂੰ ਜੇਲ੍ਹ ਭੇਜਿਆ ਜਾਏ।
Shamla Chandar Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checkatrade dot com. I D number nine two one seven six zero. Shamla Chandar Consultant. Call him on this number zero seven four triple eight four one one six one.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।